ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਚੁਪਹਿਰਾ ਸਾਹਿਬ ਕੱਟਦੇ ਹੋ?
ਮਤਲਬ ਇਹ ਮੇਰਾ ਤੀਜਾ ਚੁਪਹਿਰਾ ਅੱਜ।
ਅੱਛਾ ਜੀ।
ਮਤਲਬ ਮੈਂ ਡੇਲੀ ਆਉਂਦਾ ਆ, ਜਦ ਤੱਕ ਮੈਂ ਨਾ ਗੁਰਦੁਆਰਾ ਸਾਹਿਬ ਆਵਾਂ ਮੈਨੂੰ ਚੈਨ ਨਹੀਂ ਮਿਲਦੀ। ਜੋ ਮਰਜ਼ੀ ਹੋਏ, ਭਾਵੇਂ ਰਾਤੀ 10 ਵਜੇ ਆਵਾਂ, 11 ਵਜੇ ਆਵਾਂ, 12 ਵਜੇ ਆਵਾਂ, ਜਦ ਤੱਕ ਗੁਰਦੁਆਰਾ ਸਾਹਿਬ ਨਹੀਂ ਆਉਣਾ ਮੈਨੂੰ ਨਹੀਂ ਚੈਨ ਮਿਲਦੀ। ਮੈਂ ਜਾਣਾ ਹੀ ਜਾਣਾ, ਹਾਜ਼ਰੀ ਲਾਣੀ ਹੀ ਲਾਣੀ ਆ। ਮੈਂ ਤੇ ਮਾਤਾ ਰੋਜ਼ ਰਾਤ ਨੂੰ 11-12 ਵਜੇ ਹੀ ਹਾਜ਼ਰੀ ਲਾਉਂਦੇ ਹੀ ਲਾਉਂਦੇ ਆ।
ਬਾਬਾ ਦੀਪ ਸਿੰਘ ਤੇ ਯਕੀਨ ਪੈ ਜਾਏ, ਪਿਆਰ ਪੈ ਜਾਏ ਇਹਨਾਂ ਨਾਲ, ਤੇ ਫਿਰ ਬੰਦਾ ਇੱਥੇ ਮੱਥਾ ਟੇਕੇ ਬਿਨਾਂ ਰਹਿ ਨਹੀਂ ਪਾਉਂਦਾ, ਆਪੇ ਖਿੱਚਿਆ ਆਉਂਦਾ ਇੱਧਰ ਨੂੰ।
ਬਿਲਕੁਲ ਬਿਲਕੁਲ, ਤੁਹਾਡੀ ਸਹੀ ਗੱਲ ਆ ਭਾਜੀ। ਮਤਲਬ ਖਿੱਚ ਪੂਰੀ ਪੈਂਦੀ ਆ। 7-8 ਵਜੇ ਦਾ ਇੱਦਾਂ ਹੁੰਦਾ, ਪਰ ਪਹੁੰਚਣਾ ਹੀ ਪਹੁੰਚਣਾ ਜਿੱਥੋਂ ਮਰਜ਼ੀ ਹੋਈ। ਜਦੋਂ ਦੇ ਇਹਨਾਂ ਦੇ ਲੜ ਤੇ ਲੱਗੇ ਆ, ਮਤਲਬ ਬਹੁਤ ਕਿਰਪਾ ਹੈ ਇਹਨਾਂ ਦੀ।
ਕੀ ਬਦਲਾਅ ਜਿਹੜਾ ਤੁਹਾਨੂੰ ਵੇਖਣ ਨੂੰ ਮਿਲਿਆ ਲਾਈਫ ਦੇ ਵਿੱਚ ਵੀ ਜਦੋਂ ਦੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ?
ਬਹੁਤ ਵਧੀਆ ਬਦਲਾਅ, ਬਹੁਤ ਲਾਈਫ ਚੇਂਜ ਹੀ ਹੋ ਗਈ ਹੈ। ਬਦਲ ਆਪਣੇ ਆਪ ਨੂੰ ਫੀਲ ਹੁੰਦਾ, ਬਦਲ ਗਿਆ, ਬਹੁਤ ਕੁਝ ਫੀਲ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ ਹੋਏ?
ਮੈਨੂੰ ਹੋ ਗਏ 2 ਸਾਲ, 2-2.5 ਸਾਲ ਹੋ ਗਏ ਹੋਣੇ ਜੀ।
ਤੇ ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਚੁਪਹਿਰਾ ਸਾਹਿਬ ਕੱਟਦੇ ਹੋ?
ਮਤਲਬ ਇਹ ਮੇਰਾ ਤੀਜਾ ਚੁਪਹਿਰਾ ਅੱਜ।
ਅੱਛਾ ਜੀ।
ਮਤਲਬ ਮੈਂ ਡੇਲੀ ਆਉਂਦਾ ਆ, ਜਦ ਤੱਕ ਮੈਂ ਨਾ ਗੁਰਦੁਆਰਾ ਸਾਹਿਬ ਆਵਾਂ ਮੈਨੂੰ ਚੈਨ ਨਹੀਂ ਮਿਲਦੀ। ਜੋ ਮਰਜ਼ੀ ਹੋਏ, ਭਾਵੇਂ ਰਾਤੀ 10 ਵਜੇ ਆਵਾਂ, 11 ਵਜੇ ਆਵਾਂ, 12 ਵਜੇ ਆਵਾਂ, ਜਦ ਤੱਕ ਗੁਰਦੁਆਰਾ ਸਾਹਿਬ ਨਹੀਂ ਆਉਣਾ ਮੈਨੂੰ ਨਹੀਂ ਚੈਨ ਮਿਲਦੀ। ਮੈਂ ਜਾਣਾ ਹੀ ਜਾਣਾ, ਹਾਜ਼ਰੀ ਲਾਣੀ ਹੀ ਲਾਣੀ ਆ। ਮੈਂ ਤੇ ਮਾਤਾ ਰੋਜ਼ ਰਾਤ ਨੂੰ 11-12 ਵਜੇ ਹੀ ਹਾਜ਼ਰੀ ਲਾਉਂਦੇ ਹੀ ਲਾਉਂਦੇ ਆ।
ਕਹਿੰਦੇ ਨੇ ਵੀ ਜਦੋਂ ਇੱਕ ਵਾਰੀ ਬਾਬਾ ਦੀਪ ਸਿੰਘ ਤੇ ਯਕੀਨ ਪੈ ਜਾਏ, ਪਿਆਰ ਪੈ ਜਾਏ ਇਹਨਾਂ ਨਾਲ, ਤੇ ਫਿਰ ਬੰਦਾ ਇੱਥੇ ਮੱਥਾ ਟੇਕੇ ਬਿਨਾਂ ਰਹਿ ਨਹੀਂ ਪਾਉਂਦਾ, ਆਪੇ ਖਿੱਚਿਆ ਆਉਂਦਾ ਇੱਧਰ ਨੂੰ।
ਬਿਲਕੁਲ ਬਿਲਕੁਲ, ਤੁਹਾਡੀ ਸਹੀ ਗੱਲ ਆ ਭਾਜੀ। ਮਤਲਬ ਖਿੱਚ ਪੂਰੀ ਪੈਂਦੀ ਆ। 7-8 ਵਜੇ ਦਾ ਇੱਦਾਂ ਹੁੰਦਾ, ਪਰ ਪਹੁੰਚਣਾ ਹੀ ਪਹੁੰਚਣਾ ਜਿੱਥੋਂ ਮਰਜ਼ੀ ਹੋਈ ਆ।
ਬਿਲਕੁਲ।
ਜਦੋਂ ਦੇ ਇਹਨਾਂ ਦੇ ਲੜ ਤੇ ਲੱਗੇ ਆ, ਮਤਲਬ ਬਹੁਤ ਕਿਰਪਾ ਹੈ ਇਹਨਾਂ ਦੀ, ਐਵੇਂ ਕਹੀਏ ਬਹੁਤ ਕੁਝ ਚੇਂਜ ਹੋ ਗਿਆ ਲਾਈਫ 'ਚ।
ਦੇਖੋ ਜੀ, ਕੋਈ ਸਾਂਝਾ ਕਰਨਾ ਚਾਹੋਗੇ ਵੀ ਕੀ ਬਦਲਾਅ ਜਿਹੜਾ ਤੁਹਾਨੂੰ ਵੇਖਣ ਨੂੰ ਮਿਲਿਆ ਲਾਈਫ ਦੇ ਵਿੱਚ ਵੀ ਜਦੋਂ ਦੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ?
ਬਹੁਤ ਵਧੀਆ ਬਦਲਾਅ, ਬਹੁਤ ਲਾਈਫ ਚੇਂਜ ਹੀ ਹੋ ਗਈ ਹੈ। ਮਤਲਬ ਆਪ ਬਦਲ ਆਪਣੇ ਆਪ ਨੂੰ ਫੀਲ ਹੁੰਦਾ, ਬਦਲ ਗਿਆ, ਬਹੁਤ ਕੁਝ ਫੀਲ ਹੋ ਗਿਆ।
ਕਹਿੰਦੇ ਕੁਛ ਵੀ ਜੇ ਆਪਾਂ ਸੋਚਦੇ ਆ ਨਾ ਚੁਪਹਿਰਾ ਸਾਹਿਬ ਤੇ ਆ ਕੇ, ਜਦੋਂ ਇੱਥੇ ਮੱਥਾ ਟੇਕਣ ਆਉਣਾ ਕਿ ਬਾਬਾ ਜੀ ਸਾਨੂੰ ਇਹ ਚੀਜ਼ ਚਾਹੀਦੀ ਆ, ਤਾਂ ਬਾਬਾ ਜੀ ਕੁਛ ਸਮੇਂ 'ਚ ਜਿਹੜਾ ਕਿ ਉਹ ਪੂਰਾ ਕਰ ਦਿੰਦੇ ਨੇ, ਵੀ ਤੁਹਾਨੂੰ ਦੂਜੀ ਵਾਰੀ ਮੰਗਣ ਦੀ ਲੋੜ ਨਹੀਂ ਪੈਂਦੀ।
ਬਿਲਕੁਲ, ਇਹ ਤਾਂ ਗੱਲ ਹੈਗੀ ਭਾਜੀ, ਜੋ ਮੰਗਦੇ ਹੋ ਪਹਿਲੇ ਪੂਰਾ ਹੁੰਦਾ, ਕਹਿਣਾ ਪੈਂਦਾ ਹੀ ਨਹੀਂ ਉਹਨਾਂ ਨੂੰ, ਉਹ ਸਭ ਤੋਂ ਪਹਿਲੇ ਪੂਰਾ ਕਰ ਦਿੰਦੇ ਆ। ਇੰਨੀ ਕਿਰਪਾ ਬਾਬਾ ਜੀ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਨਾਸ਼।
ਹਰ ਕਿਰਪਾ ਤੇ ਸੰਤ ਭੇਟਿਆ,
ਨਾਨਕ ਮਨ ਪਰਗਾਸ।
ਅਸ਼ਟਪਦੀ ਸੰਤ ਸੰਗ ਅੰਤਰ ਪ੍ਰਭ ਦੀਠਾ।
ਨਾ ਪ੍ਰਭੂ ਕਾ ਲਾਗਾ ਮੀਠਾ।
ਸਗਲ ਸਮਿੱਟੀ ਏਕ ਕਮਾਏ।
ਹਰਿ ਰੰਗ ਨਾਨਾ ਦ੍ਰਿਸ਼ਟਾ ਹੈ।
ਨਵਨੀਤ ਅੰਮ੍ਰਿਤ ਪ੍ਰਭ ਕਾ ਨਾਮ।
ਦੇਹੀ ਮੈਂ ਇਸਕਾ ਵਿਸ਼ਰਾਮ।
ਸੁਨ ਸਮਾਦ ਅਨਹਦ ਨਾਦ।
ਕਹਿ ਨਾ ਜਾਈ ਅਚਰਜ ਬਿਸਮਾਦ।
ਦੇਖਿਆ ਜਿਤ ਆਪ ਦਿਖਾਏ।
ਨਾਨਕ ਤਿਸ ਜਨ ਸੋਝੀ ਪਾਏ।
ਸੋ ਅੰਤਰ।